ਹਰੀਕੇ ਕਲਾਂ ਦਾ ਇੱਕ ਲਿਖਾਰੀ ਪੰਡਤ ਬ੍ਰਹਮਦੇਵ ਹੋਇਆ, ਬਹੁਤ ਵਧੀਆ ਚੋਟੀ ਦਾ ਲਿਖਾਰੀ ਹੋਇਆ। ਉਹਦੀਆਂ ਚੰਦ ਲਾਈਨਾਂ ਆਦਮੀ ਨੂੰ ਇੱਕ ਹਲੂਣਾ ਮਾਰਿਆ ਹੈ, ਬੰਦਿਆ ਤੇਰੀ ਉਮਰ ਬੀਤਦੀ ਜਾਂਦੀ ਹੈ ਤੇ ਤੂੰ ਰੱਬ ਦਾ ਨਾਮ ਜਪ ਲੈ, ਰੱਬ ਦੇ ਨਾਮ ਨਾਲ ਜੁੜ ਜਾ, ਆਪਣਾ ਜੀਵਨ ਸੰਵਾਰ ਲੈ। ਆਓ, ਉਹਦੇ ਕਰਨ ਵਾਲਾ sadhu Singh Patanga ਪੰਡਤ ਬ੍ਰਹਮਦੇਵ ਦੀਆਂ ਲਿਖੀਆਂ ਹੋਈਆਂ ਇਹ ਲਾਈਨਾਂ ਇਉਂ ਪੇਸ਼ ਕਰਨ ਲੱਗਿਆ ਹੈ। ਹੁਣ ਬੰਦੇ ਤੇਰਾ ਬੰਦਗੀ ਦਾ ਪੱਖ ਹੈ, ਛੱਡ ਦੇ ਸ਼ੈਤਾਨੀਆਂ। ਕਾਲਿਆਂ 'ਚ ਜਿਹੜੀ ਧੌਲਿਆਂ ਦੀ ਦੱਖ ਹੈ, ਪੱਕੀਆਂ ਨਿਸ਼ਾਨੀਆਂ। ਕਾਲਿਆਂ 'ਚ ਜਿਹੜੀ ਧੌਲਿਆਂ ਦੀ ਦੱਖ ਹੈ, ਪੱਕੀਆਂ ਨਿਸ਼ਾਨੀਆਂ। ਅੱਧੀ ਨਾਲੋਂ ਬਹੁਤੀ ਵਿੱਚ ਰੰਗ ਰਾਗ ਦੇ ਆਰਜਾ ਵਿਹਾ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਮਾਇਆ ਦਾ ਸਰੋਵਰ ਜਗਤ ਸਾਥੀਆ, ਤੂੰ ਇਹਦੇ ਵਿੱਚ ਧਸ ਗਿਆ। ਗਰਸ ਲਿਆ ਗਰਾਹ ਨੇ ਤੂੰ ਗਜਿੰਦ ਹਾਥੀਆ, ਭੁੱਲ ਕੀਤੀ ਫਸ ਗਿਆ। ਗਰਸ ਲਿਆ ਗਰਾਹ ਨੇ ਤੂੰ ਗਜਿੰਦ ਹਾਥੀਆ, ਭੁੱਲ ਕੀਤੀ ਫਸ ਗਿਆ। ਹੁਣ ਗੁਣ ਗਾ ਲੈ ਲਛਮੀ ਸੁਹਾਗ ਦੇ, ਹੋਣੀ ਤਾਂ ਫਸਾ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਕੱਲ੍ਹ ਜਿੱਥੇ ਹੁੰਦੇ ਸੀ ਤਮਾਸ਼ੇ ਰੰਗਲੇ, ਅੱਜ ਪੈਂਦੇ ਕੀਰ ਨੇ। ਜਿਹੜੀ ਥਾਂ ਤੇ ਸੌਂਦੇ ਸੀ ਮਹੱਲ ਬੰਗਲੇ, ਉਸ ਥਾਂ ਕਰੀਰ ਨੇ। ਜਿਹੜੀ ਥਾਂ ਤੇ ਸੌਂਦੇ ਸੀ ਮਹੱਲ ਬੰਗਲੇ, ਉਸ ਥਾਂ ਕਰੀਰ ਨੇ। ਭਾਵੀ ਸੁਰ ਬੰਦ ਕਰਕੇ ਬਿਹਾਗ ਦੇ, ਮਾਰੂਆਂ ਦੇ ਲਾ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਮਨੂ ਮਾਨਧਾਤਾ ਇੰਦਰ ਫਨਿੰਦਰ ਧਰਮ ਧੁਰੰਧਰ, ਬਾਲੀ ਬਲੀ ਬਾਣਾ ਵਰਗੇ ਨਰਿੰਦਰ ਬਲਾਂ ਦੇ ਸਮੁੰਦਰ। ਬਾਲੀ ਬਲੀ ਬਾਣਾ ਵਰਗੇ ਨਰਿੰਦਰ ਬਲਾਂ ਦੇ ਸਮੁੰਦਰ। ਦੱਸ ਕਿੱਥੇ ਮਾਲਕ ਅਸ਼ੋਕ ਬਾਗ ਦੇ, ਲੰਕਾ ਕਿਹੜੇ ਦਾਹ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ।
ਕਿੱਥੇ ਗਏ ਨੇ ਹੌਰੂ ਕੌਰੂ ਸ਼ਾਹ ਸਿਕੰਦਰੇ, ਪੁੱਛ ਖਾਂ ਅਰੰਗੇ ਨੂੰ। ਲਾ ਗਿਆ ਚਿਤੌੜ ਦੇ ਕਿਲ੍ਹੇ ਨੂੰ ਜੰਦਰੇ, ਸ਼ੁਭ ਰਾਣੇ ਚੰਗੇ ਨੂੰ। ਲਾ ਗਿਆ ਚਿਤੌੜ ਦੇ ਕਿਲ੍ਹੇ ਨੂੰ ਜੰਦਰੇ, ਸ਼ੁਭ ਰਾਣੇ ਚੰਗੇ ਨੂੰ। ਸ਼ੇਰ ਧਰੇ ਰਹਿ ਗਏ ਗਾਲਬ ਤੇ ਦਾਗ ਦੇ, ਮੌਤ ਮੁਸਕਰਾ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਕਰਕੇ ਕਿਰਤ ਧਨ ਦਾਨ ਕਰ ਲੈ, ਪੂਜ ਲੈ ਮਹਾਤਮਾ। ਸ੍ਰੀ ਭਗਵਾਨ ਦਾ ਧਿਆਨ ਧਰ ਲੈ, ਕਰ ਸ਼ੁੱਧ ਆਤਮਾ। ਸ੍ਰੀ ਭਗਵਾਨ ਦਾ ਧਿਆਨ ਧਰ ਲੈ, ਕਰ ਸ਼ੁੱਧ ਆਤਮਾ। ਕਰ ਇਸ਼ਨਾਨ ਗਗਨ ਤੜਾਗ ਦੇ, ਤੈਨੂੰ ਤਮਾ ਤਾ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਆਖਦੇ ਗ੍ਰੰਥ ਵੇਖ ਲਾ ਵਿਚਾਰ ਕੇ, ਇਹ ਜਗਤ ਫਾਨੀ ਐ। ਜਾਈਂ ਜੱਗ ਵਿੱਚੋਂ ਜੀਵਨ ਸਵਾਰ ਕੇ, ਅਖਵਾਉਣਾ ਦਾਨੀ ਐ। ਜਾਈਂ ਜੱਗ ਵਿੱਚੋਂ ਜੀਵਨ ਸਵਾਰ ਕੇ, ਅਖਵਾਉਣਾ ਦਾਨੀ ਐ। ਕਾਲੀ ਮਾਇਆ ਤੈਨੂੰ ਖਾਊ ਵਾਂਗ ਕਾਗ ਦੇ, ਤੇਰੇ ਉੱਤੇ ਛਾ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਬ੍ਰਹਮਦੇਵ ਅਜੇ ਬਹੁਤਿਆਂ ਤੋਂ ਚੰਗਾ ਏ, ਵੇਲੇ ਸਿਰ ਸੋਚ ਲਿਆ। ਬ੍ਰਹਮਦੇਵ ਅਜੇ ਬਹੁਤਿਆਂ ਤੋਂ ਚੰਗਾ ਏ, ਵੇਲੇ ਸਿਰ ਸੋਚ ਲਿਆ। ਵੈਸੇ ਤਾਂ ਹਮਾਮ ਵਿੱਚ ਤੂੰ ਵੀ ਨੰਗਾ ਏ, ਪਰ ਪੱਲਾ ਬੋਚ ਲਿਆ। ਵੈਸੇ ਤਾਂ ਹਮਾਮ ਵਿੱਚ ਤੂੰ ਵੀ ਨੰਗਾ ਏ, ਪਰ ਪੱਲਾ ਬੋਚ ਲਿਆ। ਜਿਹੜੀ ਬੰਸੀ ਵੱਜੀ ਸਿਰ ਕਾਲੀ ਨਾਗ ਦੇ, ਤੈਨੂੰ ਉਹ ਬਚਾ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ। ਹੋ ਪੰਛੀਆ ਪ੍ਰੀਤ ਬਾਗ ਦੀ ਤਿਆਗ ਦੇ, ਪੱਤਝੜ ਆ ਗਈ।